ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਤੀਜਾ। ਸੁਣਿਓ ਕੰਤ ਮਹੇਲੀਓ, ਪਿਰ ਸੇਵਿਓ ਸ਼ਬਦ ਅਵਿਚਾਰ। ਅਵਗਣਵੰਤੀ ਪਿਰ ਨਾ ਜਾਣਈ, ਮੁਠੀ ਰੋਵੈ ਕੰਤ ਵਿਸਾਰ। ਰੋਵੈ ਕੰਤ ਸਮਾਲ ਸਦਾ ਗੁਣਸਾਰ, ਨਾ ਪਿਰ ਮਰੈ ਨ ਜਾਏ। ਗੁਰਮੁਖ ਜਾਤਾ ਸ਼ਬਦ ਪਛਾਤਾ, ਸਾਚੈ ਪ੍ਰੇਮ ਸਮਾਏ। ਜਿਨ ਆਪਣਾ ਪਿਰ ਨਹੀਂ ਜਾਤਾ, ਕਰਮ ਵਿਧਾਤਾ, ਕੂੜ ਮੁਠੀ ਕੂੜਿਆਰੇ। ਸੁਣਿਓ ਕੰਤ ਮਹੇਲੀਓ, ਪਿਰ ਸੇਵਿਓ ਸ਼ਬਦ ਵਿਚਾਰੇ। ਸਭ ਜਗ ਆਪ ਉਪਾਇਓ ਨ, ਆਵਣ ਜਾਣ ਸੰਸਾਰਾ। ਮਾਇਆ ਮੋਹ ਖੁਆਇਨ, ਮਰ ਜੰਮੈ ਵਾਰੋ ਵਾਰਾ। ਮਰ ਜੰਮੈ ਵਾਰੋ ਵਾਰਾ, ਵਧੈ ਵਿਕਾਰਾ। ਗਿਆਨ ਵਿਹੂਣੀ ਮੂਠੀ, ਬਿਨ ਸ਼ਬਦੈ ਪਿਰ ਨਾ ਪਾਇਓ, ਜਨਮ ਗਵਾਇਓ। ਰੋਵੈ ਔਗਣਿਆਰੀ ਝੂਠੀ, ਪਿਰ ਜਗ ਜੀਵਨ ਕਿਸਨੋ ਰੋਈਐ, ਰੋਵੈ ਕੰਤ ਵਿਸਾਰੇ। ਸਭ ਜਗ ਆਪ ਉਪਾਇਓ ਨ, ਆਵਣ ਜਾਣ ਸੰਸਾਰੇ। ਸੋ ਪਿਰ ਸੱਚਾ ਸਦ ਹੀ ਸਾਚਾ ਹੈ, ਨਾਉ ਮਰੈ ਨ ਜਾਏ। ਭੂਲੀ ਫਿਰੈ ਧਨ ਇਆਣੀਆਂ, ਰੰਡ ਬੈਠੀ ਦੂਜੈ ਭਾਏ। ਰੰਡ ਬੈਠੀ ਦੂਜੈ ਭਾਏ, ਮਾਇਆ ਮੋਹਿ ਦੁਖ ਪਾਏ। ਆਪ ਘਟੈ ਤਨ ਛੀਜੈ, ਜੋ ਕਿਛ ਆਇਆ ਸਭ ਕਿਛ ਜਾਸੀ, ਦੁਖ ਲਾਗਾ ਭਇ ਦੂਜੈ। ਜਮ ਕਾਲ ਨ ਸੂਝੈ, ਮਾਇਆ ਜਗ ਲੂਜੈ, ਲਬ ਲੋਭ ਚਿਤ ਲਾਏ। ਸੋ ਪਿਰ ਸਾਚਾ ਸਦ ਹੀ ਸਾਚਾ, ਨਾਉ ਮਰੈ ਨ ਜਾਏ। ਇਕ ਰੋਵੈ ਫਿਰੈ ਵਿਛੁੰਨੀਆਂ ਅੰਧੀ, ਨਾ ਜਾਣੈ ਪਿਰ ਨਾਲੇ। ਗੁਰ ਪ੍ਰਸਾਦੀ ਸਾਚਾ ਪਿਰ ਮਿਲੈ, ਅੰਤਰ ਸਦਾ ਸਮਾਲੇ। ਪਿਰ ਅੰਤਰ ਸਮਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ, ਜਿਨ ਖਸਮ ਨ ਜਾਤਾ ਹਦੂਰੇ। ਨਾਨਕ ਸਾ ਤਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਇਕ ਰੋਵੈ ਫਿਰੈ ਵਿਛੁੰਨੀਆਂ ਅੰਧੀ, ਨਾ ਜਾਣੈ ਪਿਰ ਹੈ ਨਾਲੇ। ਵਡਹੰਸ ਮਹੱਲਾ ਤੀਜਾ। ਰੋਵੈ ਫਿਰੈ ਵਿਛੁੰਨੀਆਂ, ਮੈਂ ਪਿਰ ਸਚੜਾ ਹੈ ਸਦਾ ਨਾਲੇ। ਜਿਨੀ ਚੱਲਣ ਸਹੀ ਜਾਣਿਆ, ਸਤਿਗੁਰ ਸੇਵੈ ਨਾਮ ਸਮਾਲੇ। ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ। ਸਤਿਗੁਰ ਸੇਵ ਸੁਖ ਪਾਇਆ, ਸ਼ਬਦੇ ਕਾਲ ਮਾਰ ਸਚ ਉਰ ਧਾਰ।
ਫਿਰ ਆਵਣ ਜਾਣ ਨਾ ਹੋਇਆ। ਸੱਚਾ ਸਾਹਿਬ ਸੱਚੀ ਨਾਈ, ਵੇਖੈ ਨਦਰ ਨਿਹਾਲੇ। ਰੋਵੈ ਫਿਰੋ ਵਿਛੁੰਨੀਆਂ, ਮੈਂ ਪਿਰ ਸੱਚੜਾ ਹੈ ਸਦਾ ਨਾਲੇ। ਪ੍ਰਭ ਮੇਰਾ ਸਾਹਿਬ ਸਭ ਦੂੰ ਉੱਚਾ ਹੈ, ਕਿਵ ਮਿਲਾਂ ਪ੍ਰੀਤਮ ਪਿਆਰੇ। ਸਤਿਗੁਰ ਮੇਲੀ ਤਾਂ ਸਹਿਜ ਮਿਲੀ, ਪਿਰ ਰਾਖਿਆ ਉਰ ਧਾਰੇ। ਸਦਾ ਉਰ ਧਾਰੇ ਨੇਹੁ ਨਾਲ ਪਿਆਰੇ। ਸਤਿਗੁਰ ਤੇ ਪਿਰ ਦਿਸੈ, ਮਾਇਆ ਮੋਹ ਕਾ ਕੱਚਾ ਚੋਲਾ। ਤਿਤ ਪੈਦੈ ਪਗ ਖਿਸੈ, ਪਿਰ ਰੰਗ ਰਾਤਾ ਸੋ ਸੱਚਾ ਚੋਲਾ। ਤਿਤ ਪੈਦੈ ਤਿਖਾ ਨਿਵਾਰੇ। ਪ੍ਰਭ ਮੇਰਾ ਸਾਹਿਬ ਸਭ ਦੂੰ ਉੱਚਾ ਹੈ, ਕਿਉ ਮਿਲਾਂ ਪ੍ਰੀਤਮ ਪਿਆਰੇ। ਮੈਂ ਪ੍ਰਭ ਸੱਚ ਪਛਾਣਿਆ, ਹੋਰ ਭੂਲੀ ਅਵਗਣ ਆਰੇ। ਮੈਂ ਸਦਾ ਰਾਵੇ ਪਿਰ ਆਪਣਾ, ਸਚੜੈ ਸ਼ਬਦ ਵਿਚਾਰੇ। ਸੱਚੈ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ। ਮਿਲ ਸਤਿਗੁਰ ਪ੍ਰੀਤਮ ਪਾਇਆ, ਅੰਤਰ ਰੰਗ ਰਾਤੀ ਸਹਿਜੇ ਮਾਤੀ। ਗਿਆ ਦੁਸ਼ਮਨ ਦੂਖ ਸਬਾਇਆ। ਆਪਣੇ ਗੁਰ ਕੋ ਤਨ ਮਨ ਦੀਜੈ ਤਾਂ ਮਨ ਭੀਜੈ, ਤ੍ਰਿਸ਼ਨਾ ਦੂਖ ਨਿਵਾਰੇ। ਮੈਂ ਪਿਰ ਸੱਚ ਪਛਾਣਿਆ, ਹੋਰ ਭੂਲੀ ਅਵਗਣ ਆਰੇ। ਸਚੜੈ ਆਪ ਜਗਤੋ ਪਾਇਆ, ਗੁਰ ਬਿਨ ਘੋਰ ਅੰਧਾਰੋ। ਆਪ ਮਿਲਾਏ ਆਪ ਮਿਲੈ, ਆਪੇ ਦੇ ਪਿਆਰੋ। ਆਪੇ ਦੇ ਪਿਆਰੋ ਸਹਿਜ ਵਪਾਰੋ, ਗੁਰਮੁਖ ਜਨਮ ਸਵਾਰੇ। ਧਨ ਜਗ ਮੈਂ ਆਇਆ ਆਪ ਗਵਾਇਆ, ਦਰ ਸਾਚੈ ਸਚਿਆਰੋ। ਗਿਆਨ ਰਤਨ ਘਟ ਚਾਨਣ ਹੋਆ, ਨਾਨਕ ਨਾਮ ਪਿਆਰੋ। ਸਚੜੈ ਆਪ ਜਗਤੋ ਪਾਇਆ, ਗੁਰ ਬਿਨ ਘੋਰ ਅੰਧਾਰੋ। ਵਡਹੰਸ ਮਹੱਲਾ ਤੀਜਾ। ਇਹੋ ਸਰੀਰ ਜਜਰੀ ਹੈ, ਇਸਨੋ ਜਰ ਪਹੁੰਚੈ ਆਏ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੈ ਆਵੈ ਜਾਏ। ਹੋਰ ਮਰ ਜੰਮੈ ਆਵੈ ਜਾਵੈ, ਅੰਤ ਗਏ ਪਛਤਾਵੈ। ਬਿਨ ਨਾਵੈ ਸੁਖ ਨਾ ਹੋਈ, ਐਥੈ ਕਮਾਵੈ ਸੋ ਫਲ ਪਾਵੈ। ਮਨਮੁਖ ਹੈ ਪਤ ਖੋਈ। ਜਮਪੁਰ ਘੋਰ ਅੰਧਾਰ ਮਹਾ ਗੁਬਾਰ, ਨਾ ਤਿੱਥੈ ਭੈਣ ਨਾ ਭਾਈ। ਇਹੋ ਸਰੀਰ ਜਜਰੀ ਹੈ, ਇਸਨੋ ਜਰ ਪਹੁੰਚੈ ਆਈ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਭਰਮ ਮਾਇਆ ਵਿੱਚੋਂ ਕੱਟੀਐ, ਸੱਚੈ ਨਾਮ ਸਮਾਏ। ਸੱਚੈ ਨਾਮ ਸਮਾਏ ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹੈ ਦਿਨ ਰਾਤੀ, ਵਿੱਚੋਂ ਹਉਮੈ ਜਾਏ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ, ਤਿਨ ਕੈ ਹਉ ਲਾਗੋਂ ਪਾਏ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ, ਤਿਨ ਕੈ ਹਉ ਲਾਗੋਂ ਪਾਏ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।